ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਪ੍ਰਵਾਸੀਆਂ ਨੂੰ ਲੈ ਕੇ, ਕਿਉਂਕਿ ਇਸ ਵਕਤ ਸਭ ਤੋਂ ਜਿਹੜਾ ਮਾਹੌਲ ਗਰਮਾਇਆ ਹੋਇਆ ਉਹ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਗਰਮਾਇਆ ਹੋਇਆ, ਕਿਉਂਕਿ ਲਗਾਤਾਰ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਨੂੰ ਲੈ ਕੇ ਜਿਹੜੇ ਕਿ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੂਜੇ ਪਾਸੇ ਲੋਕਾਂ ਦੇ ਵੱਲੋਂ ਅਤੇ ਉੱਥੇ ਹੀ ਪੰਚਾਇਤਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵੱਲੋਂ ਵੀ ਮਤੇ ਪਾਸ ਕੀਤੇ ਜਾ ਰਹੇ ਨੇ, ਪਰ ਉੱਥੇ ਹੀ ਨਡਾਲਾ ਦੇ ਵਿੱਚ ਉਸ ਵੇਲੇ ਮਾਹੌਲ ਗਰਮਾ ਜਾਂਦਾ ਜਦੋਂ ਇੱਥੇ ਦੋ ਰੇਹੜੀ ਵਾਲੇ ਆਪਸ ਦੇ ਵਿੱਚ ਲੜ ਪੈਂਦੇ ਨੇ, ਜਿਸ ਤੋਂ ਬਾਅਦ ਮਾਹੌਲ ਜਿਹੜਾ ਕਿ ਕਾਫੀ ਗਰਮਾਉਂਦਾ ਹੋਇਆ ਨਜ਼ਰ ਆਇਆ ਤੇ ਇੱਕ ਸਰਦਾਰ ਵਿਅਕਤੀ ਦੀ ਦਾੜ੍ਹੀ ਤੱਕ ਪੁੱਟ ਦਿੱਤੀ, ਜਿਸ ਨੇ ਕੀ ਹੈ ਵਾਲ ਦਿਖਾਏ ਅਤੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਸ ਦੇ ਨਾਲ ਧੱਕਾ ਕੀਤਾ ਗਿਆ। ਤਾਂ ਇਹ ਜਿਹੜੇ ਕਿ ਆਪਸ ਦੇ ਵਿੱਚ ਦੋ ਪੰਜਾਬੀ ਰੇਹੜੀ ਵਾਲੇ ਸੀ ਜਿਨ੍ਹਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਆ, ਤਾਂ ਇਸ ਪੀੜਤ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਕਿ ਦੂਸਰੇ ਪੰਜਾਬੀ ਵਿਅਕਤੀ ਨੇ ਇਸ ਦੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਨਾਲ ਉਸਦੇ ਦੋ ਪ੍ਰਵਾਸੀ ਵੀ ਮੌਜੂਦ ਸੀ। ਤਾਂ ਮਾਹੌਲ ਕਾਫੀ ਗਰਮਾਇਆ, ਪੁਲਿਸ ਮੌਕੇ ਤੇ ਪਹੁੰਚੀ ਤੇ ਮਾਮਲੇ ਨੂੰ ਸ਼ਾਂਤ ਕਰਵਾਇਆ। ਸਭ ਤੋਂ ਪਹਿਲਾਂ ਅਸੀਂ ਪੀੜਤ ਵਿਅਕਤੀ ਦਾ ਬਿਆਨ ਸੁਣਦੇ ਹਾਂ।
ਭਾਜੀ, ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਵੀ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚ, ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ, ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ ਤੇ ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜਾ ਖਿੱਚਤਾ ਤੇ ਮੈਂ ਇੱਥੇ ਰੌਲਾ ਰਾਲਾ ਪਾਇਆ। ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਸੀ ਤਮਾਸ਼ਾ ਵੇਂਹਦੇ ਰਹੇ, ਲਾਗੇ ਕੋਈ ਨਹੀਂ ਆਇਆ। ਸਾਰੇ ਪੰਜਾਬੀ ਸੀ ਜਿਹੜੇ ਤਮਾਸ਼ਾ ਵੇਖਣ ਦੇ ਲਾਗੇ। ਚੰਗੇ ਦਾੜ੍ਹੀਆਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ, ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਵਾ, ਪੈਸੇ ਨੂੰ ਪਿਆਰ ਕਰਦੇ ਆ, ਕਿਰਾਇਆ ਮੰਗਦੇ ਆ, ਬਾਹਰ ਕਿਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾਹਰ। ਤੇ ਇਹਦਾ ਮਤਲਬ ਇਹ ਆ ਵੀ ਸਾਡਾ ਫੇਰ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ 'ਚ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਇਹਦੇ ਨਾਲ। ਹਾਂਜੀ ਹਾਂਜੀ, ਭਈਏ ਨਾਲ ਹੀ ਆਪ ਹੀ ਭੱਜ ਗਿਆ, ਨਾਲ ਹੀ ਭਈਏ ਲੈ ਗਿਆ ਦੋਵੇਂ ਹੀ। ਮੇਰਾ ਦਸਤਾਰ ਮੇਰੀ ਢਾਈ ਇਹਨੇ।
ਕਿੰਨੇ ਕੁ ਵਜੇ ਦੀ ਗੱਲ ਆ?
ਭਾਜੀ 11 ਵਜੇ ਦੀ ਗੱਲ। ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ, ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ।
ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਦੋ ਪੰਜਾਬੀਆਂ ਦੀ, ਜੋ ਕਿ ਦੋਨੋਂ ਹੀ ਇੱਥੇ ਰੇਹੜੀਆਂ ਲਗਾਉਂਦੇ ਨੇ ਸਬਜ਼ੀਆਂ ਦੀ ਅਤੇ ਫਲ ਫਰੂਟਾਂ ਦੀ, ਤਾਂ ਇਹਨਾਂ ਦੀ ਆਪਸੀ ਪਹਿਲਾਂ ਵੀ ਕਈ ਵਾਰ ਤਕਰਾਰਬਾਜ਼ੀ ਹੋਈ ਆ ਤੇ ਇਸ ਮਾਮਲੇ ਨੂੰ ਪ੍ਰਵਾਸੀਆਂ ਦਾ ਜਿਹੜਾ ਕਿ ਤੂਲ ਦਿੱਤੀ ਜਾ ਰਹੀ ਹੈ, ਤਾਂ ਅਜਿਹਾ ਕੋਈ ਵੀ ਨਹੀਂ। ਉਹਨਾਂ ਕਿਹਾ ਕਿ ਇਹ ਸਿਰਫ ਦੋਨੋਂ ਪੰਜਾਬੀਆਂ ਦੀ ਆਪਸ ਦੀ ਲੜਾਈ ਹੈ ਜਿਨ੍ਹਾਂ ਦੀ ਕਿ ਪਹਿਲਾਂ ਵੀ ਕਈ ਵਾਰ ਤਕਰਾਰਬਾਜ਼ੀ ਹੋ ਚੁੱਕੀ ਹੈ ਤੇ ਇਸ ਮਾਮਲੇ ਨੂੰ ਪ੍ਰਵਾਸੀਆਂ ਵਾਲਾ ਮਾਹੌਲ ਦੇਖ ਕੇ ਨਾ ਗਰਮਾਇਆ ਜਾਵੇ।
ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਇੱਕ ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਹੈਗਾ ਹੈ ਬਿਲਪੁਰ ਨਰਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨਰਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ of Satpal ਆ, ਉਹ ਵੀ ਨਰਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ। ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ। ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ, ਜੇ ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਹ ਝਗੜਾ ਅਨਮੋਲਪ੍ਰੀਤ ਜਿਹੜਾ ਨਰਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਰਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ?
ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਦੋਨਾਂ ਤਰ੍ਹਾਂ ਦੀ ਲੈ ਕੇ, ਤੇ ਜੋ ਵੀ ਇਹਨਾਂ ਦਾ ਫੈਕਟਸ ਆਉਂਦੇ ਆ, ਫੈਕਟਸ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ।
ਸੋ ਦੱਸ ਦਈਏ ਕਿ ਇਸ ਵਕਤ ਜਿਹੜਾ ਕਿ ਪ੍ਰਵਾਸੀਆਂ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਹੈ, ਜਿਹਦੇ ਚੱਲਦੇ ਲਗਾਤਾਰ ਪ੍ਰਵਾਸੀਆਂ ਦੀਆਂ ਰੇਹੜੀਆਂ ਨੂੰ ਹਟਾਇਆ ਜਾ ਰਿਹਾ ਤੇ ਮਾਹੌਲ ਜਿਹੜਾ ਕਿ ਕਾਫੀ ਗਰਮਾਉਂਦਾ ਵੀ ਨਜ਼ਰ ਆ ਰਿਹਾ ਹੈ। Bureau report, Azad Soch.